ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਕਹੀ ਜਾਂਦੇ ਆ ਜਾਂ ਕਈ ਕੱਠਾ ਵਜਾਉਂਦੇ ਆ ਅਖੇ ਜੀ ਪਰ ਤਿਆ ਹੋ ਗਿਆ ਉਹ ਭਰਾ ਉਹ ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ ਤੇਰੇ ਯਾਰ ਪਰਤੇ ਪਹਿਲਾਂ ਵੀ ਆ ਕੈਨੇਡੀਅਨ ਸਿਟੀ ਆਣਾ 20 ਸਾਲਾਂ ਦਾ ਤੇ ਕੈਨੇਡਾ ਸਰਕਾਰ ਆਪ ਦਾ ਸਿਟੀਜ਼ਨ ਜਿੱਥੇ ਮਰਜੀ ਬੈਠਾ ਹੋਵੇ ਚਾਹੇ ਫਾਂਸੀ ਦੀ ਸਜ਼ਾ ਹੋਈ ਹੋਵੇ ਉਹ ਜਮਾਨਤ ਤੇ ਚੱਕ ਲੈਂਦੀ ਆ ਮੁੜ ਕੇ ਸਪੋਰਟ ਦੀ ਨਹੀਂ ਦਿੰਦੇ ਸਪੋਰਟ ਕੀ ਕਿੰਨਾ ਕੇਸਾਂ 'ਚ ਹੁੰਦੀ ਆ ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਵਨ ਕੀਤਾ ਜਾਂ ਤੁਸੀਂ ਕੋਈ ਆਪਣੇ ਪਰਿਵਾਰ ਦਾ ਮੈਂਬਰ ਕਤਲ ਕੀਤਾ ਜਾਂ ਕਿਸੇ ਦਾ ਬੰਦਾ ਹੈ ਬੁਰਚਲੀ ਕਤਲ ਕੀਤਾ ਜਿਵੇਂ ਉਹ ਜੱਸੀ ਮਿੱਠੂ ਕੇ ਸੀਗਾ ਉਹਨਾਂ ਕੇਸਾਂ 'ਚ ਹੁੰਦੀ ਆ ਨਾ ਕਿ ਵੀ ਕਿਸੇ ਨੇ ਵੀਡੀਓ ਬਣਾਤੀ ਜਾਂ ਲੀਕ ਕਰਤੀ ਤੇ ਸਪੋਰਟ ਕੀ ਹੋ ਜਾਂਦੀ ਆ ਦੂਜੀ ਗੱਲ ਕਿਸੇ AI ਤੇ ਜਾ ਕੇ ਫੋਟੋ ਪਾ ਕੇ ਪੁੱਛ ਲਓ ਸਕਰੀਨਸ਼ਾਟ ਲੈ ਲਓ ਵੀਡੀਓ ਚੋਂ ਸਕਰੀਨਸ਼ਾਟ ਖਿੱਚੋ ਵੀਡੀਓ ਤੇ ਪਾ ਕੇ ਕਿਸੇ ਵੀ AI ਤੋਂ ChatGPT ਜਾਂ Grok ਆ ਕਿਤੇ ਜਾ ਕੇ ਪੁੱਛ ਲੋ ਵੀ ਵੀਡੀਓ ਨਕਲੀ ਆ ਕਿ ਅਸਲੀ ਆ ਇਹ ਫੋਟੋ ਅਸਲੀ ਆ ਕਿ ਨਕਲੀ ਆ AI ਨੇ ਬਣਾਈ ਆ ਕਿ ਨਹੀਂ ਬਣਾਈ ਨੰਬਰ 2 ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ ਨਹੀਂ ਤੁਹਾਡੇ ਸ਼ੈਟਰਡੇ ਦੀ ਈਵਨਿੰਗ ਮੇਰੀ ਸੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਤੁਹਾਡੀ ਰਸ਼ੀਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ ਨਾਲੇ ਸਵਾਲ ਪੁੱਛੂੰ ਵੀ ਆ ਬੰਦਾ ਕੌਣ ਹੈ ਆ ਬੰਦਾ ਕੌਣ ਹੈ ਲਾਲੀਵਾਰੇ ਵੀ ਇਹਦੇ ਬਾਰੇ ਵੀ ਕਿੰਨੇ ਵਾਰ ਮਿਲੇ ਹੋ ਕਦੋਂ ਮਿਲੇ ਹੋ ਸਾਰੇ ਸਵਾਲ ਪੁੱਛੂੰ ਫੇਰ ਕੋਈ ਕਹਿ ਦਵੇ ਇਹ ਆਈ ਆ ਅੱਠ ਵੀਡੀਓ ਨੇ ਇਹਦੀਆਂ ਅੱਠ ਉਹ ਵੀ ਅਲੱਗ ਅਲੱਗ ਤਿੰਨ ਵੀਡੀਓ ਨੇ ਇਹਨਾਂ ਦੇ ਬਾਪ ਦੀਆਂ ਦਿੱਲੀ ਵਾਲੇ ਦੀਆਂ ਤੇਜਰੀ ਵਾਲੀਆਂ ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ ਇਹਨਾਂ ਦਾ ਹੀ ਮੈਂ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ ਇੱਕ ਪੰਜੀ ਇਹ ਮੈਨੂੰ ਕੀ ਦੇ ਦੇਣਗੇ ਹੋਰ ਬਥੇਰੇ ਬੈਠੇ ਨੇ ਸੌਦਾ ਕਰਨ ਨੂੰ ਉਨਾਂ ਨੂੰ ਵੀ ਦੇ ਦਾਂਗੇ ਅੱਛਾ ਕਈਆਂ ਦੇ ਬੜਾ ਦਰਦ ਹੁੰਦਾ ਪੰਜਾਬ ਕੌਰ ਜੋਰਾਮਾਨ ਔਖੇ ਜੀ ਗਰੀਬਾਂ ਦੀ ਗੱਲ ਕਰਦਾ ਗੱਲ ਹੀ ਕਰਦਾ ਕੀਤਾ ਕੀਆ ਹੁਣ ਤੱਕ ਗੱਲ ਤਾਂ ਬਥੇਰੇ ਕਰਦੇ ਨੇ ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁਤ ਟਾਈਮ ਤੋਂ ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ ਠੀਕ ਆ ਤੁਹਾਡਾ ਹੋਊਗਾ ਲੀਡਰ ਸਾਡਾ ਲੀਡਰ ਨਹੀਂ ਇਹ ਭੈਣ ਚੜ ਕੇ ਸਾਡੇ ਵੱਲੋਂ ਆਉਣ ਕਿ ਥਾਂ ਦੀ ਆ